ਸ਼੍ਰੀ ਵਾਹਿਗੁਰੂ ਸਤਿ ਜੀਓ ਸੋਰਠਿ ਮਹਲਾ ਪੰਜੇਵਾਂ ਆਬਨਾਸੀ ਜੀਨ ਕੋ ਦਾਤਾ ਸਿਮਰਤਾ ਸਭ ਮਲਖੋਈ ਗੁਣ ਨਿਦਾ ਨੇ ਭਗਤਨ ਕੋ ਬਰਤਨ ਬੇਰਲਾ ਪਾਵੇ ਕੋਈ ਅਬਨਾ ਸੀ ਜੀ ਅਨ ਕੋ ਦਾਤਾ ਸਿਮਰਤਾ ਸਭ ਮਲ ਖੋਈ ਗੋਣਨੀਦਾ ਦੇ ਭਗਤਨ ਕੋ ਵਰਤਨ ਮੇਰਲਾ ਭਾਵੈ ਕੋਈ ਮੇਰੇ ਮਨ ਜਦ ਗੁਰ ਗੋਪਾਲ ਪ੍ਰਭ ਸੋਈ યા ਕੀ ਸਰਨ ਭਇਆ ਸੁਖ ਪਾਈਐ ਮੜ ਦੋਖਣਾ ਹੋਈ ਰਹਾ ਵਡ ਭਾਗੀ ਸਾਧ ਸੰਗ ਪਰਾਪਤ ਤਿੰਨ ਭੇਟ ਤ ਅਧੁਰ ਮਤ ਕੋਈ ਤਨ ਕੀ ਤੋਰ ਨਾਨਕ ਦਾਸ ਬਸੈ ਜਨ ਹਰਨਾ ਮਰਿਤ ਪਰੋਈ ਵਡ ਭਾਗੀ ਸਾਧ ਸੰਗ ਪਰਾਪਤ ਤਨ ਭੇਟਤ ਦੁਰਮਤ ਕੋਈ ਤਨ ਕੀ ਤੋਰ ਨਨਕਤਾ ਸਬਾਸ਼ ਜਨਹਾਰਨਾ ਅਮਰਿਤ ਪਰੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ